ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅਸੀਂ England ਟੂਰ ਤੇ ਜਿੱਦਾਂ ਆਏ ਹੋਏ ਸੀ, ਪਿੱਛੇ ਕੁਝ ਵਲੌਗ ਆਪਾਂ ਬਣਾਏ ਆ ਸ਼ਹਿਰਾਂ ਦੇ, ਤੇ ਅੱਜ ਅਸੀਂ ਸੋਚਿਆ ਸੀ ਕਿ ਇੱਕ ਵਲੌਗ ਸਿਰਫ ਖੇਤਾਂ ਦਾ ਬਣਾਇਆ ਜਾਵੇ। ਤੇ ਖੇਤਾਂ ਜਦੋਂ ਦਾ ਤੁਰ ਕੇ ਆਪਾਂ ਤੇ ਤੁਰ ਕੇ ਬਣਾਉਣਾ ਔਖਾ ਸੀ, ਕੁਝ ਵਾੜ ਵੀ ਉੱਚੀ ਆ। ਤੇ ਫਿਰ ਅਸੀਂ ਇਹ ਪਲਾਨ ਕੀਤਾ ਕਿ ਅਸੀਂ ਆਕਸਫੋਰਡ ਤੋਂ ਜਾਵਾਂਗੇ ਸਵਿੰਡਨ। ਕੁਝ ਸਫ਼ਰ ਅੱਜ ਕਰਾਂਗੇ ਆਕਸਫੋਰਡ ਤੋਂ ਸ਼੍ਰਿਵਨਮ ਤੱਕ, ਤੇ ਬਾਕੀ ਕਰਾਂਗੇ ਕੱਲ੍ਹ ਨੂੰ ਸ਼੍ਰਿਵਨਮ ਤੋਂ ਮੁੜ ਕੇ ਸਵਿੰਡਨ। ਤੇ ਉਹਦੇ ਵਾਸਤੇ ਫਿਰ ਸਾਨੂੰ ਸਭ ਤੋਂ ਵਧੀਆ ਲੱਗਿਆ ਕਿ ਡਬਲ ਡੈਕਰ ਬੱਸਾਂ ਇੱਥੇ ਬਹੁਤ ਚੱਲਦੀਆਂ, ਤੇ ਡਬਲ ਡੈਕਰ ਬੱਸ ਜਿਹੜੀ ਆ ਲੈ ਕੇ ਉਹਦੀ ਫਰੰਟ ਸੀਟ ਤੇ ਬੈਠਾ ਜਾਵੇ। ਇਹਦੇ ਵਾਸਤੇ ਸਾਨੂੰ ਪਹਿਲਾਂ ਦੋ ਬੱਸਾਂ ਲੰਘਾਉਣੀਆਂ ਵੀ ਪਈਆਂ ਡਬਲ ਡੈਕਰ ਵਾਸਤੇ। ਇੱਕ ਸਿੰਗਲ ਸੀ, ਇੱਕ ਵਿੱਚ ਸੀਟ ਨਹੀਂ ਮਿਲੀ, ਤੇ ਇਸ ਵਾਸਤੇ ਸਾਨੂੰ ਫਰੰਟ ਤੇ ਸੀਟ ਮਿਲ ਗਈ ਹੈ। ਤੇ ਹੁਣ ਆਪਾਂ ਰਿਕਾਰਡ ਕਰਾਂਗੇ ਖੇਤਾਂ ਦਾ ਏਰੀਆ। ਅਸੀਂ ਕਿਉਂਕਿ ਉੱਥੋਂ ਪੰਜਾਬ ਨੂੰ ਬਿਲੋਂਗ ਕਰਦੇ ਤੇ ਜਿਹੜੀ ਹੈਗੀ ਹੈ ਖੇਤੀ ਨਾਲ ਹੀ ਆਪਣਾ ਹੈਗਾ ਸੀ ਸੰਬੰਧ, ਪੇਰੈਂਟਸ ਵੀ ਖੇਤੀ ਕਰਦੇ ਸੀ ਤੇ ਅਸੀਂ ਵੀ ਖੇਤੀ ਦੇ ਵਿੱਚ ਹੀ, Agriculture ਵਿੱਚ BSc ਕੀਤੀ, MSc ਕੀਤੀ ਕਰਕੇ ਤੇ ਇਹਦੇ ਵਿੱਚ ਇੰਟਰਸਟ ਸੀਗਾ, ਤੇ ਇਹ ਕਰਕੇ ਸ਼ੌਂਕ ਸੀ ਕਿ ਇੱਕ ਖੇਤਾਂ ਦਾ ਵਲੌਗ ਜ਼ਰੂਰ ਬਣਾਇਆ ਜਾਵੇ ਇਹਦਾ। ਤੇ England ਬਾਰੇ, England ਦੀ ਜਿੱਦਾਂ ਕਿ ਟੋਟਲ ਜਿਹੜੀ Agriculture ਹੋਲਡਿੰਗ ਆ ਉਹ 41.61 ਮਿਲੀਅਨ ਏਕੜ ਆ, ਤੇ ਇਹਦੇ ਵਿੱਚੋਂ England ਦੇ ਵਿੱਚੋਂ ਜਿਹੜੇ ਹੈਗੇ ਟੋਟਲ ਚੋਂ 23.5 ਮਿਲੀਅਨ ਏਕੜ ਜਿਹੜੇ ਆ ਇਹ ਇਹਨਾਂ ਨੇ Agriculture ਨੂੰ ਐਲੋਕੇਟ ਕੀਤੀ ਹੋਈ ਆ, ਜਿਹੜੀ ਕਿ ਲਗਭਗ 63% ਬਣਦੀ ਆ। ਤੇ ਬਾਕੀ ਇਹਨਾਂ ਨੇ ਇਹਦੇ ਵਿੱਚੋਂ 7.5 ਮਿਲੀਅਨ ਏਕੜ ਜਿਹੜੀ ਕਿ 20% ਬਣਦੀ ਆ, ਉਹ ਫੋਰੈਸਟਰੀ ਵਾਸਤੇ ਆ, ਓਪਨ ਲੈਂਡ ਆ ਤੇ ਵਾਟਰ ਵਾਸਤੇ। ਤੇ 3.25 ਮਿਲੀਅਨ ਏਕੜ ਉਹ ਡਿਵੈਲਪਡ ਹੈਗੀ ਆ, ਤੇ ਜਿਹੜੀ 1.8 ਮਿਲੀਅਨ ਏਕੜ ਜਿਹੜੀ ਕਿ 4.9% ਬਣਦੀ ਆ, ਉਹ ਰੈਜ਼ੀਡੈਂਸ਼ੀਅਲ ਗਾਰਡਨ ਆ। ਇਹ ਜਿਹੜੀ ਟੋਟਲ ਲੈਂਡ ਸੀ ਇਹਨਾਂ ਦੀ 41.61 ਮਿਲੀਅਨ ਏਕੜ ਜਾਂ ਕਹਿ ਲਓ ਕਿ 16.84 ਮਿਲੀਅਨ ਹੈਕਟੇਅਰ, ਇਹ ਉਹਦੀ ਡਿਵਾਈਡ ਆ। ਤੇ ਇਹ ਹੁਣ ਬੱਸ ਆਪਣੀ ਚੱਲ ਪਈ ਹੋਈ ਆ ਆਕਸਫੋਰਡ ਤੋਂ ਸਵਿੰਡਨ ਨੂੰ, ਸ਼੍ਰਿਵਨਮ ਤੱਕ ਆਪਾਂ ਜਾਵਾਂਗੇ। ਤੇ ਇੱਥੋਂ ਥੋੜ੍ਹਾ ਸਾਹਮਣੇ ਸੂਰਜ ਪੈ ਰਿਹਾ ਕਰਕੇ ਥੋੜ੍ਹੀ ਜਿਹੀ ਰਿਕਾਰਡਿੰਗ ਵਧੀਆ ਨਹੀਂ ਹੋ ਰਹੀ, ਕੁਝ ਜਗ੍ਹਾ ਵਿੱਚ ਦਰਖਤ ਅੱਗੇ ਆ ਜਾਂਦੇ ਆ, ਪਰ ਤੁਹਾਨੂੰ ਆਲੇ ਦੁਆਲੇ ਦੇ ਖੇਤ ਵਿਖਾਉਂਦੇ ਆ ਇੱਥੋਂ। ਤੇ ਸ਼੍ਰਿਵਨਮ ਤੱਕ ਜਾਵਾਂਗੇ ਆਪਾਂ ਅੱਜ। ਹਰੇ ਭਰੇ ਖੇਤ, ਕਣਕ ਉੱਗੀ ਲੱਗੀ ਆ, ਕਣਕ ਹੀ ਜਾਪਦੀ ਆ ਵੇਖਣ ਨੂੰ ਤੇ। ਇਹ ਆ ਗਿਆ ਸੂਰਾਂ ਵਾਲਾ ਫਾਰਮ। ਬੜੇ ਸੋਹਣੇ ਸੂਰਾਂ ਦੇ ਬਣਾ ਕੇ ਰੱਖੇ ਹੋਏ ਆ, ਕੱਲੇ ਕੱਲੇ ਸੂਰ ਲਈ ਕੱਲਾ ਕੱਲਾ ਕੁਆਟਰ ਬਣਾ ਕੇ ਰੱਖਿਆ। ਆਹ ਤੁਰੇ ਫਿਰਦੇ ਆ ਕਈ ਸੂਰ, ਸੋਹਣਾ ਸੀਗਾ ਇਹ। ਇੱਥੇ ਵੀ ਕਿਸੇ ਨੇ ਅੱਗ ਲਾਈ ਲੱਗਦੀ, ਜਿੱਦਾਂ ਪਰਾਲੀ ਨੂੰ ਅੱਗ ਲਾਈ ਹੁੰਦੀ ਪੰਜਾਬ 'ਚ। ਆਹ ਕੋਈ ਜੱਟ ਤੁਰਿਆ ਫਿਰਦਾ ਟਰੈਕਟਰ ਲੈ ਕੇ।
ਵਿਊ ਬਹੁਤ ਸੋਹਣਾ, ਉਹ ਪਿੱਛੇ ਤੱਕ ਲੈਂਡਸਕੇਪ ਜਿਹੜੇ। ਰੋਡ ਇੱਥੋਂ ਹੁਣ ਵਨ ਵੇ ਹੋ ਗਈ। ਰਾਊਂਡ ਅਬਾਊਟ ਆ ਗਿਆ। ਇੱਧਰ ਰਹਿ ਗਿਆ ਕਿੰਗਸਟਨ ਤੇ ਆਪਣੀ ਬੱਸ ਰੋਡ ਮੇਨ ਛੱਡ ਕੇ ਹੁਣ ਕਿੰਗਸਟਨ ਸਬਰਬ ਨੂੰ ਆ ਗਈ। ਇਹ ਕਿੰਗਸਟਨ ਦੇ ਵਿੱਚੋਂ ਹੋ ਕੇ ਫਿਰ ਉਹ ਰੋਡ ਤੇ ਚੜ੍ਹ ਜੂਗੀ ਜਾ ਕੇ। ਕਿੰਗਸਟਨ ਬਿਜ਼ਨਸ ਪਾਰਕ ਤੇ ਕਿੰਗਸਟਨ ਜਿਹੜਾ ਪਿੰਡ ਰਹਿ ਗਿਆ ਇੱਧਰ। ਇਹ ਹੁਣ ਕਿੰਗਸਟਨ ਪਿੰਡ ਦੇ ਵਿੱਚ ਦੀ ਹੋ ਕੇ ਜਾਊਗੀ, ਕੁਛ ਸਵਾਰੀਆਂ ਛੱਡ ਕੇ ਤੇ ਕੁਛ ਇੱਥੋਂ ਲੈ ਕੇ। ਇਹ England ਦਾ ਪਿੰਡ ਕਿੰਗਸਟਨ। ਭੀੜੀ ਗਲੀ ਆ, ਬੱਸ ਮਸਾਂ ਲੰਘਦੀ ਜਾਂ ਦੂਜੀ ਕਾਰ ਆ ਜਾਂਦੀ ਦੂਜੇ ਪਾਸਿਓਂ। ਘਰਾਂ ਦਾ ਸਟਾਈਲ ਉਹ ਇੱਕੋ ਜਿਹਾ ਹੀ ਆ ਸਾਰੇ England ਵਿੱਚ। ਇਹ ਹੈਗਾ ਕਿੰਗਸਟਨ ਪਿੰਡ। ਜਿਵੇਂ ਆਪਾਂ ਵਲੌਗ ਬਣਾ ਰਹੇ ਹਾਂ ਖੇਤਾਂ ਦਾ, ਤੇ ਖੇਤ ਜਿੱਥੇ ਹੋਣੇ ਉੱਥੇ ਪਿੰਡ ਵੀ ਹੋਣੇ ਆ। ਇਹ ਹੁਣ England ਦਾ ਇੱਕ ਪਿੰਡ ਕਿੰਗਸਟਨ ਆ ਗਿਆ ਤੇ ਬੱਸ ਪਿੰਡ ਦੇ ਵਿੱਚ ਦੀ ਲੰਘ ਰਹੀ ਆ ਤੇ ਪਿੰਡ ਚੋਂ ਲੰਘ ਕੇ ਫਿਰ ਅੱਗੋਂ ਗਾਂਹ ਖੇਤ ਆ ਜਾਣਗੇ। ਪਹਿਲੋਂ ਖੇਤ ਸੀ, ਪਿੰਡ ਆ ਗਿਆ, ਹੁਣ ਗਾਂਹ ਅੱਗੇ ਫਿਰ ਖੇਤ ਆਉਣਗੇ। ਇਹ ਕਿੰਗਸਟਨ ਪਿੰਡ ਆਪਾਂ ਬਾਹਰ ਆ ਗਏ ਤੇ ਅੱਗੇ ਹੁਣ ਖੇਤਾਂ ਦਾ ਏਰੀਆ ਚੱਲਿਆ। ਇਹ ਸਾਰੇ ਫੀਲਡ ਆ ਗਏ, ਪੈਲੀਆਂ ਵਾਹੀਆਂ ਹੋਈਆਂ ਜਾਂ ਵਾਹਣ ਉਹ ਵਾਹ ਕੇ ਜਿੱਦਾਂ ਛੱਡੇ ਹੁੰਦੇ ਆ, ਪਰ ਇਹ ਫਸਲ ਵੱਢੀ ਆ ਇੱਥੋਂ ਵਾਹਣ ਵਾਲਾ ਪਿੱਛੇ ਵਾਹਿਆ ਹੋਇਆ ਸੀ। ਇਹ ਚੌਂਕ ਤੋਂ ਹੁਣ ਆਪਾਂ ਸੱਜੇ ਮੁੜ ਕੇ ਤੇ ਫਿਰ ਸਵਿੰਡਨ ਵਾਲੀ ਸੜਕ ਤੇ ਪੈ ਜਾਵਾਂਗੇ। ਖੇਤਾਂ ਵਿੱਚ ਕਣਕ ਬੀਜੀ ਲੱਗਦੀ ਹੈ, ਹਰੇ ਆ ਖੇਤ। ਬੜਾ ਸੋਹਣਾ ਖੇਤ ਲੱਗ ਰਿਹਾ। ਕਣਕ ਬੀਜੀ ਤੇ ਕਣਕ ਉੱਗੀ ਲੱਗਦੀ ਵਿੱਚ ਇਹਦੇ। ਇੱਧਰ ਇਕੱਲਾ ਘਾਹ ਹੀ ਆ, ਸ਼ਾਇਦ ਇਹਦਾ ਡੇਅਰੀ ਫਾਰਮ ਹੋਵੇ ਇੱਧਰ, ਗਾਵਾਂ ਵਾਸਤੇ ਘਾਹ ਰੱਖਿਆ ਹੋਵੇ। ਇੱਕ ਪਾਸੇ ਕਣਕ ਆ, ਦੂਜੇ ਪਾਸੇ ਇਕੱਲਾ ਘਾਹ। ਕਿਤੇ ਥੋੜ੍ਹਾ ਜਿਹਾ ਜੰਗਲ ਵਰਗਾ ਇਲਾਕਾ ਆ ਗਿਆ। ਵਿੱਚ ਵਿੱਚ ਇਹਨਾਂ ਨੇ ਜਿੱਦਾਂ ਛੱਡੇ ਹੋਏ ਆ ਦਰਖਤ ਸਾਰੇ। ਆਸਟ੍ਰੇਲੀਆ ਦੇ ਵਿੱਚ ਨੈਸ਼ਨਲ ਪਾਰਕ ਕਹਿ ਦਿੰਦੇ ਆ, ਉਹ ਕਾਫੀ ਏਰੀਆ ਇੱਦਾਂ ਦਾ ਆ ਗਿਆ ਕੁਛ। ਪਿੱਛੇ ਖੇਤ ਸੀਗੇ, ਇਹ ਹੁਣ ਜੰਗਲ ਆ ਗਿਆ। ਇੱਧਰ ਆ ਭੇਡਾਂ ਚਰ ਰਹੀਆਂ, ਇਹ ਪਾਸੇ ਭੇਡਾਂ ਸੀਗੀਆਂ। ਹੁਣ ਲੰਘ ਗਿਆ ਉਹ ਜੰਗਲ ਵਾਲਾ ਏਰੀਆ। ਆ ਫਿਰ ਕਣਕ ਐਂ ਸਿੱਧੀ ਲਾਈਨਾਂ 'ਚ ਉੱਗੀ ਹੋਈ ਹੈ, ਬੜੀਆਂ ਸਿੱਧੀਆਂ ਲਾਈਨਾਂ।
ਸ਼ਾਇਦ GPS ਰਾਹੀਂ ਬਣਾਈਆਂ ਹੋਣ। ਇਹ ਆ ਗਈ ਕਣਕ, ਇਹ ਸਾਈਡਾਂ ਦੇ ਵਿੱਚ ਸਿੱਧੀਆਂ ਲਾਈਨਾਂ 'ਚ ਉੱਗੀ ਹੋਈ ਹੈ। ਖੇਤਾਂ ਵਾਲਾ ਏਰੀਆ ਆ ਗਿਆ ਤੇ ਨਾਲ ਹੀ ਅਗਲੇ ਪਾਸੇ ਖੇਤ, ਤੇ ਖੇਤਾਂ ਦੇ ਵਿੱਚ ਕਣਕ, ਕਣਕ ਨੂੰ ਲਾਇਆ ਹੋਇਆ ਪਾਣੀ। ਆਪਣਾ ਇੱਕ ਸੜਕ ਦਾ ਵਿਊ, ਵਿੱਚ ਹੀ ਜੰਗਲ ਆ ਜਾਂਦਾ ਤੇ ਵਿੱਚ ਹੀ ਫਾਰਮ ਆ ਜਾਂਦੇ ਆ। ਸਾਰਾ ਕੁਝ ਮਿਕਸ ਰੱਖਿਆ ਹੋਇਆ। ਇਹ ਖੇਤ ਤੋਂ ਲੱਗਦਾ ਜਿਹੜੀ ਵੀ ਪਿਛਲੀ ਫਸਲ ਕੱਟੀ ਹੈ, ਪਰ ਮੁੜ ਕੇ ਅਗਲੀ ਨਹੀਂ ਬੀਜੀ ਲੱਗਦੀ, ਅਜੇ ਉੱਦਾਂ ਹੀ ਆ। ਵੇਖਣ ਤੇ ਲੱਗਦਾ ਜਿੱਦਾਂ ਕਿਤੇ ਸਰ੍ਹੋਂ ਵੱਢੀ ਹੁੰਦੀ ਇਹਦੇ ਵਿੱਚੋਂ ਸੀਗੀ। ਤੇ ਇਹ ਖੇਤ ਖਾਲੀ ਹੈ, ਇੱਥੇ ਨਹੀਂ ਅਜੇ ਕੁਛ ਬੀਜਿਆ ਲੱਗਦਾ। ਸੋਹਣਾ ਵਿਊ ਆ ਪੈਲੀਆਂ ਦਾ, ਵਿਚਕਾਰ ਘਰ ਬਣਿਆ ਹੋਇਆ, ਜਿੱਦਾਂ ਆਪਣੇ ਫਾਰਮ ਹਾਊਸ ਹੁੰਦਾ। ਇੱਦਾਂ ਵੇਖ ਕੇ ਜੀ ਕਰਦਾ ਫਾਰਮ ਲਿਆ ਹੋਵੇ ਤੇ ਫਾਰਮ 'ਚ ਘਰ ਬਣਿਆ ਹੋਵੇ, ਫਾਰਮ 'ਚ ਰਹਿ ਰਿਹਾ ਹੋਵੇ ਬੰਦਾ, ਸਵੇਰੇ ਉੱਠ ਕੇ ਖੁੱਲ੍ਹੇ ਖੇਤਾਂ 'ਚ ਸੈਰ ਕਰੇ। ਜਿਹੜਾ ਆਪਾਂ ਰਿਕਾਰਡ ਕਰ ਰਹੇ ਹਾਂ ਪਹਿਲੋਂ, ਖੇਤ ਦੇ ਵਿੱਚ ਫਾਰਮ ਹਾਊਸ ਬਣਿਆ ਹੋਇਆ ਤੇ ਉਹ ਦੂਰ ਤੱਕ ਲੰਬੇ ਲੰਬੇ ਖੇਤ, ਬੜੇ ਲੰਬੇ ਖੇਤ ਆਏ ਇੱਥੇ, ਤੇ ਉਹ ਪਿੱਛੇ ਪਹਾੜ, ਸੋਹਣਾ ਵਿਊ ਬਣ ਰਿਹਾ। ਦੂਜੇ ਪਾਸੇ ਵੀ ਖੇਤ ਆ ਗਏ, ਕੁਛ ਜ਼ਮੀਨ ਵਗੀ ਆ, ਬਾਕੀ ਕੁਛ ਪਰਾਂ ਕਣਕ ਉੱਗੀ ਲੱਗਦੀ ਆ। ਤੇ ਸਾਹਮਣੇ ਟ੍ਰੈਫਿਕ, ਸੂਰਜ ਸਾਹਮਣੇ ਆ, ਇਹ ਕਰਕੇ ਵੀਡੀਓ ਸ਼ਾਇਦ ਬਹੁਤੀ ਵਧੀਆ ਨਾ ਬਣੇ। ਇਹ ਦੂਜੇ ਲੱਗਦੇ ਆ ਸਰ੍ਹੋਂ ਜਾਂ ਤਾਰਾ ਮੀਰਾ ਇੱਦਾਂ ਕੁਛ। ਇਹ ਕਣਕ ਨਹੀਂ ਸੀ, ਸਰ੍ਹੋਂ ਵਾਂਗੂ ਲੱਗਦੀ ਜਾਂ ਕੋਈ ਤਾਰਾ ਮੀਰਾ ਹੋਣਾ। ਹੁਣ ਆ ਰਹੇ ਆ ਫੈਰਿੰਗਡਨ ਨੂੰ, ਜਿਹੜਾ ਪਿੰਡ ਆਉਣਾ ਉਹ ਫੈਰਿੰਗਡਨ ਆ। ਉਹਦੇ ਫੈਰਿੰਗਡਨ ਦੇ ਸਾਈਨ ਆ ਗਏ। ਇੱਧਰ ਫੈਰਿੰਗਟਨ ਮਾਰਕੀਟ ਪਲੇਸ ਹੈ। ਉਹ ਫਾਰਮ ਹਾਊਸ ਬਣਿਆ ਹੋਇਆ, ਬੜਾ ਸੋਹਣਾ ਵਿਊ ਹੈ। ਕੁਛ ਜ਼ਮੀਨ ਵਾਹੀ ਹੋਈ ਹੈ, ਕੁਛ ਅਜੇ ਚ ਕਣਕ ਬੀਜਤੀ ਹੈ, ਬਾਕੀ ਜਿਨ੍ਹਾਂ ਨੇ ਬੀਜਣੀ ਹੈ, ਕੁਛ ਵਿੱਚ ਵਾਹੁਣ ਵਾਲੀ ਵੀ ਹੈ। ਸੋਹਣੇ ਲੱਗ ਰਹੇ ਖੇਤ ਸਾਰੇ। ਆਪਦਾ ਆਪਣਾ ਸਿਰਫ ਪਰਪਸ ਇਹੋ ਹੀ ਸੀ ਕਿ ਆਪਾਂ ਬਣਾਉਣਾ ਫੀਲਡ ਏਰੀਆ, ਪੈਲੀਆਂ ਵੇਖਣੀਆਂ, ਜ਼ਮੀਨ ਵੇਖਣੀ, ਰਾਹ ਵੇਖਣਾ, ਲੈਂਡਸਕੇਪ ਵੇਖਣੇ ਆ। ਇਹ 'ਚ ਆਪਾਂ ਕੋਈ ਸ਼ਹਿਰੀ ਬਿਲਡਿੰਗ ਨਹੀਂ ਵੇਖਣੀ ਤੇ ਆਪਾਂ ਇਸੇ ਹਿਸਾਬ ਨਾਲ ਇਹ ਵਲੌਗ ਬਣਾ ਰਹੇ ਹਾਂ, ਕਿਉਂਕਿ ਲੈਂਡਸਕੇਪ ਵੇਖਣੇ, ਫਾਰਮ ਏਰੀਆ 'ਚ ਡਰਾਈਵ ਕਰਨਾ ਸੋਹਣਾ ਲੱਗਦਾ ਸਾਨੂੰ। ਤੇ ਅਸੀਂ ਸੋਚਿਆ ਕਿ ਆਪਾਂ ਬੱਸ ਤੇ ਚੱਲੀਏ ਵੀ ਡਬਲ ਡੈਕਰ ਤੇ, ਤੇ ਉੱਤੇ ਫਰੰਟ ਤੇ ਬੈਠਾਂਗੇ ਤੇ ਨਾਲੇ ਸਾਰਾ ਆਲੇ ਦੁਆਲੇ ਵਿਊ ਰਿਕਾਰਡ ਕਰਾਂਗੇ। ਫਰੰਟ ਡੈਕ ਜਿਹੜੀ ਡਬਲ ਡੈਕਰ ਦੇ ਫਰੰਟ ਤੇ ਬੈਠੇ ਆ, ਬਿਲਕੁਲ ਸ਼ੀਸ਼ੇ ਦੇ ਨਾਲ ਬੈਠੇ ਆ ਤੇ ਕੋਈ ਵਿਊ ਬਹੁਤ ਸੋਹਣਾ ਰਿਕਾਰਡ ਹੁੰਦਾ। ਇਹ ਫਰਿੰਗਟਨ ਦਾ ਸ਼ਾਪਿੰਗ ਸੈਂਟਰ ਐਲਡੀ ਆ ਗਿਆ।
ਸਾਈਡ ਤੇ ਫਰਿੰਗਡਨ ਤੇ ਇੱਧਰ ਅੱਗੇ ਵੀ ਫਰਿੰਗਡਨ ਵਾਲਾ ਏਰੀਆ। ਆਪਣੀ ਬੱਸ ਹੁਣ ਮੇਨ ਰੂਟ ਛੱਡ ਕੇ ਤੇ ਫਰਿੰਗਡਨ ਪਿੰਡ ਦੇ ਵਿੱਚ ਦੀ ਲੰਘੂਗੀ, ਕਿਉਂਕਿ ਬੱਸ ਦਾ ਮਤਲਬ ਇਹ ਆ ਵੀ ਜੇ ਕੋਈ ਪਿੰਡ 'ਚ ਸਵਾਰੀਆਂ ਛੱਡਣੀਆਂ ਜਾਂ ਪਿੰਡ 'ਚੋਂ ਲੈਣੀਆਂ, ਉਹ ਫਿਰ ਕਵਰ ਕਰੂਗਾ ਰੂਟ ਇਹ ਸਾਰਾ। ਹੁਣ ਆਪਾਂ ਫਰਿੰਗਟਨ ਪਿੰਡ ਵੱਲ ਜਾ ਰਹੇ ਹਾਂ। ਸਪੀਡ ਆਪਣੀ ਸਾਹਮਣੇ ਆ ਰਹੀ ਹੈ 27 ਨਾਲ ਹੀ, thank you ਕਰ ਰਹੇ ਹਾਂ। ਫਰਿੰਗਟਨ ਦਾ ਨਵਾਂ ਏਰੀਆ ਲੱਗਦਾ, ਨਵੇਂ ਘਰ ਬਣੇ ਲੱਗਦੇ ਆ। ਲੁੱਕ ਘਰਾਂ ਦੀ ਉਹੀ ਹੁੰਦੀ ਪੁਰਾਣਿਆਂ ਵਾਲੀ, ਪਰ ਹੈ ਨਵੇਂ ਆ। ਇੱਧਰ ਪੁਰਾਣਾ ਆ ਗਿਆ, ਪੁਰਾਣਾ ਸ਼ਹਿਰ, ਪੁਰਾਣਾ ਪਿੰਡ। ਇਹ ਆਪਾਂ ਫਰਿੰਗਡਨ ਦੇ ਵਿੱਚ ਦੀ ਜਾ ਰਹੇ ਹਾਂ। ਸ਼ਾਪਿੰਗ ਸੈਂਟਰ ਟੈਸਕੋ ਆ ਗਿਆ, ਪਿੱਛੇ LDCH। ਇਹ ਆਪਾਂ ਹੁਣ ਪਿੰਡ ਦੇ ਟਾਊਨ ਸੈਂਟਰ ਜਾ ਰਹੇ ਹਾਂ। ਬਹੁਤ ਭੀੜਾ ਰਾਹ, ਦੋਵੇਂ ਪਾਸੇ ਪਾਰਕਿੰਗ, ਬੱਸ ਮਸਾਂ ਹੀ ਲੰਘ ਰਹੀ ਹੈ। ਗਲੀ ਹੋਰ ਵੀ ਨੈਰੋ ਹੋ ਗਈ, ਇੱਕ ਪਾਸੇ ਪਾਰਕਿੰਗ ਤੇ ਦੂਜੇ ਪਾਸੇ ਮਸਾਂ ਬੱਸ ਲੰਘ ਰਹੀ। ਪਿੰਡਾਂ ਦੀਆਂ ਗਲੀਆਂ ਲੱਗਦਾ ਹੁੰਦੀਆਂ ਬਣੀਆਂ ਹੋਈਆਂ, ਜਦੋਂ ਕਿਤੇ ਬੱਸਾਂ ਕਾਰਾਂ ਨਹੀਂ ਹੁੰਦੀਆਂ, ਤਾਂ ਹੀ ਗਲੀ ਇੰਨੀ ਨੈਰੋ ਆ। ਤੇ ਇਹਦੇ ਵਿੱਚ ਦੀ ਬੱਸ ਜਾ ਰਹੀ ਹੈ, ਇੱਥੋਂ ਮਸਾਂ ਹੀ ਬੱਸ ਲੰਘਣੀ ਆ, ਇੰਨੀ ਕੁ ਗਲੀ ਹੈ। ਇਹ ਆਪਾਂ ਕੱਲ੍ਹ ਚੱਲੇ ਉੱਥੋਂ ਆਕਸਫੋਰਡ ਤੋਂ ਤੇ ਕਿੰਗਸਟਨ, ਫੈਂਗਟਨ, ਫਿਰ ਸ਼ਰਵਨਮ ਲੰਘ ਗਿਆ। ਤੇ ਇਹ ਹੁਣ ਸ਼ਰਵਨਮ ਦਾ ਅੱਗੇ ਵਾਲਾ ਏਰੀਆ, ਉਹਦੇ ਖੇਤ ਵਗੈਰਾ ਤੇ ਸਾਹਮਣੇ ਸੜਕ। ਉਹ ਸਾਹਮਣੇ ਜਹਾਜ਼ ਉੱਡ ਰਿਹਾ ਤੇ England ਦੇ ਵਿੱਚ ਆਪਾਂ ਜਿਹੜੇ ਜਹਾਜ਼ ਉੱਪਰ ਆਕਾਸ਼ 'ਚ ਹੋਣ, ਉਹਨਾਂ ਨੂੰ ਵੇਖ ਸਕਦੇ ਹਾਂ। ਕੋਈ ਹੈ ਇੱਥੇ ਇਹੋ ਜਿਹਾ ਕਾਰਨ ਕਿ ਜਿਹੜਾ ਪਿੱਛੋਂ ਧੂੰਆਂ ਨਿਕਲਦਾ, ਨਾਲ ਦੀ ਨਾਲ ਹੀ ਜੰਮੀ ਜਾਂਦਾ, ਬਰਫ਼ ਬਣ ਜਾਂਦੀ ਤੇ ਉਹ ਆਪਾਂ ਨੂੰ ਪਿੱਛੇ ਲਾਈਨ ਦਿਖਦੀ ਹੈ। ਤੇ ਇਸ ਕਰਕੇ ਇੱਥੇ ਅਕਸਰ ਹੀ ਆਪਾਂ ਨੂੰ ਜਹਾਜ਼ ਉੱਪਰ ਦਿਖਦੇ ਆ, ਇੱਧਰ ਉੱਧਰ ਆਉਂਦੇ ਜਾਂਦੇ। ਉਹ ਦੋ ਸਾਹਮਣੇ ਲਾਈਨ ਹੈਗੀ ਹੈ, ਜੇ ਸ਼ਾਇਦ ਕੈਮਰੇ 'ਚ ਦਿਖਦੀ ਹੋਵੇ। ਇਹ ਆਪਣੀ ਸੜਕ, ਨਾਲ ਨਾਲ ਰੇਲਵੇ ਲਾਈਨ, ਰੇਲਵੇ ਲਾਈਨ ਦੇ ਲਾਗੇ ਲਾਗੇ ਆਪਾਂ ਜਾ ਰਹੇ ਹਾਂ। ਇੱਧਰ ਹੈਗੇ ਉਸੇ ਤਰ੍ਹਾਂ ਹੀ ਖੇਤ ਤੇ ਫਾਰਮ ਹਾਊਸ ਬਣੇ ਹੋਏ। ਇਹ ਸਵਿੰਡਨ ਚ ਆਪਾਂ ਪਹੁੰਚ ਚੱਲੇ, ਉਹਦਾ ਪੁਲਿਸ ਸਟੇਸ਼ਨ ਆ ਗਿਆ। ਇੱਧਰ ਫਾਰਮਿੰਗ ਏਰੀਆ। ਖੇਤ ਤੇ ਫਾਰਮ ਹਾਊਸ।
ਫਿਰ ਉਸੇ ਤਰ੍ਹਾਂ ਕਣਕ ਬੀਜੀ ਹੋਈ ਹੈ ਜਾਂ ਪਤਾ ਨਹੀਂ ਜੌਂ ਹੋਣ। ਦੂਰ ਤੱਕ ਖੇਤਾਂ ਦਾ ਵਿਊ ਬਹੁਤ ਸੋਹਣਾ ਲੱਗ ਰਿਹਾ। ਉਹ ਪਿੱਛੇ ਵਿੰਡਮਿਲ ਤੇ ਖੇਤ, ਪੈਲੀਆਂ ਦੁਆਲੇ ਫੈਂਸ ਜਿਹੜੀ ਆ, ਉਹ ਇੱਕ ਤਰ੍ਹਾਂ ਦੀ ਹੋਈ ਆ ਜਿਹਨੂੰ ਵਾੜ ਕਹਿ ਦਿੰਦੇ ਆਪਾਂ, ਸੋਹਣੀ ਲੱਗਦੀ ਹੈ। ਇਹ ਸਾਰਾ ਏਰੀਆ ਹੈਗਾ ਹੁਣ ਸ਼ਰਿਵਨਮ ਤੇ ਆਕਸਫੋਰਡ ਦੇ ਵਿਚਾਲੇ। ਬੜੇ ਸੋਹਣੇ ਲੱਗਦੇ ਖੇਤ ਹਰੇ ਭਰੇ, ਪਿੱਛੇ ਦੂਰ ਪਹਾੜਾਂ ਦਾ ਵੀ ਸੋਹਣਾ ਵਿਊ ਆ। Sainsbury shopping centre. ਇੱਧਰ ਆ ਗਿਆ ਸਟੇਸ਼ਨ ਤੇ ਟਾਊਨ ਸੈਂਟਰ ਸਿੱਧਾ ਹੈਗਾ। ਆਪਾਂ ਜਾ ਰਹੇ ਹਾਂ ਟਾਊਨ ਸੈਂਟਰ ਨੂੰ। ਆਪਾਂ ਚੱਲੇ ਸੀ ਆਕਸਫੋਰਡ ਤੋਂ ਤੇ ਰਸਤੇ 'ਚ ਕਿੰਗਸਟਨ ਤੇ ਫੈਰਿੰਗਡਨ ਤੇ ਸ਼ਰਿਵਨਮ ਤੇ ਜਿਹੜੇ ਮੇਨ ਟਾਊਨ ਆਏ ਸੀ, ਇਹ ਆ ਗਿਆ ਸਵਿੰਡਨ। ਤੇ ਆਪਣਾ ਮੇਨ ਸੀ ਇਹ ਵਲੌਗ ਬਣਾਉਣ ਦਾ ਖੇਤਾਂ ਵਾਲਾ ਤੇ ਫਾਰਮਿੰਗ ਏਰੀਆ, ਉਹ ਲੰਘ ਗਿਆ। ਹੁਣ ਸਿਟੀ ਆ ਗਿਆ ਤੇ ਆਪਾਂ ਇੱਥੇ ਆਪਣਾ ਇਹ ਵਲੌਗ ਬੰਦ ਕਰਦੇ ਹਾਂ। ਤੇ thank you ਇਹਨੂੰ ਵਾਚ ਕਰਨ ਲਈ ਤੇ ਮਿਲਦੇ ਹਾਂ ਆਪਾਂ ਨਵੇਂ ਵਲੌਗ ਵਿੱਚ ਕਿਸੇ ਨਵੀਂ ਜਗ੍ਹਾ ਤੇ।